ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ, ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ, ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ, ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ, ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ, ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ, ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ।
ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ, ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ, ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਉਹ ਅਸੀਂ ਕਰਾਂਗੇ।
ਤੇਜ਼ਧਾਰ ਹਥਿਆਰ ਵੀ ਉਹਨਾਂ ਕੋਲ ਫੜੇ ਹੋਏ ਸੀ ਹੱਥਾਂ 'ਚ।
ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ।